ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, pierre poilievre ਨੇ ਮੌਜੂਦਾ ਸਰਕਾਰ ਦੀ ਇੰਮੀਗ੍ਰੇਸ਼ਨ ਨੀਤੀਆਂ ਤੇ ਵੱਡੀ ਆਲੋਚਨਾ ਕੀਤੀ ਹੈ। ਸੁਝਾਅ ਦਿੱਤਾ ਕਿ ਉਹ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ ਜਦੋਂ ਬਣਨਗੇ ਤਾਂ ਇਸ ਵਿੱਚ ਵੱਡੇ ਸੁਧਾਰ ਪੇਸ਼ ਕਰ ਸਕਦੇ ਨੇ। justin trudeau ਨੇ ਛੇ ਜਨਵਰੀ ਨੂੰ ਆਪਣੇ ਅਸਤੀਫੇ ਦਾ ਐਲਾਨ ਕਰਨ ਤੋਂ ਬਾਅਦ pierre poilievre ਨੇ ਦੋ ਹਜ਼ਾਰ ਪੱਚੀ ਦੀਆਂ ਚੋਣਾਂ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਦੌੜ ਵਿੱਚ ਪ੍ਰਮੁੱਖ ਚਿਹਰੇ ਦੇ ਤੌਰ ਤੇ ਅੱਗੇ ਲਿਆ ਕੇ ਖੜ੍ਹਾ ਕੀਤਾ। ਇਸ ਪੂਰੀ ਸਟੋਰੀ ਦੇ ਵਿੱਚ ਜਿੱਥੇ ਪੋਲੀਵਰ ਨੇ ਦੱਸਿਆ ਕਿ ਸਾਲ ਦੌਰਾਨ ਇੰਮੀਗ੍ਰੇਸ਼ਨ ਬਾਰੇ ਉਹ ਕੀ ਸੋਚਦੇ ਨੇ, ਕੀ ਬ੍ਰੇਕਡਾਊਨ ਉਹ ਕਰਨਗੇ, ਕੈਨੇਡੀਅਨ ਕਾਰੋਬਾਰ ਤੇ ਕਾਮਿਆਂ ਨੂੰ ਆਰਥਿਕ ਤੇ ਪ੍ਰਵਾਸੀਆਂ ਦੀ ਭੂਮਿਕਾ, ਵਿਦੇਸ਼ੀ ਸਿਖਲਾਈ ਪ੍ਰਾਪਤ ਪੇਸ਼ੇਵਰਾਂ ਦੀ ਕੈਨੇਡਾ ਵਿੱਚ ਆਪਣੇ ਪੇਸ਼ੇ ਦਾ ਅਭਿਆਸ ਕਰਨ ਲਈ ਮਾਨਤਾ ਪ੍ਰਾਪਤ ਦੀ ਸੌਖ, ਰੁਜ਼ਗਾਰ ਦਾਤਾਵਾਂ ਦੁਆਰਾ ਕੈਨੇਡਾ ਦੇ ਅਸਥਾਈ ਵਿਦੇਸ਼ੀ worker programme T F W P ਕਥਿਤ ਦੁਰਵਿਵਹਾਰ, ਇੰਮੀਗ੍ਰੇਸ਼ਨ ਦਾਖਲਿਆਂ ਦੇ ਟੀਚਿਆਂ ਨੂੰ ਕੈਨੇਡਾ ਦੀ ਹਾਊਸਿੰਗ ਸਪਲਾਈ ਨਾਲ ਜੋੜਨਾ, ਸਰਹੱਦੀ ਸੁਰੱਖਿਆ ਦੇ ਵਿੱਚ ਵਾਧਾ, ਕਥਿਤ ਨਜਾਇਜ਼ ਸ਼ਰਨਾਰਥੀਆਂ ਦੇ ਦਾਅਵੇ ਦੇ ਉੱਪਰ ਕਾਰਵਾਈ ਕਰਨਾ, ਕੈਨੇਡੀਅਨ ਸਮਾਜ ਵਿੱਚ ਆਏ ਨਵੇਂ ਲੋਕਾਂ ਦਾ ਸੱਭਿਆਚਾਰ ਦਾ ਏਕੀਕਰਨ ਕਰਨਾ। ਦੋ ਹਜ਼ਾਰ ਚੌਵੀ ਦੀਆਂ ਸੰਘੀ ਚੋਣਾਂ ਤੋਂ ਬਾਅਦ ਪੋਲੀਵਰ ਨੂੰ ਪਹਿਲੀ ਵਾਰ ਹਾਊਸ ਆਫ ਕਾਮਨਜ਼ ਵਿੱਚ ਚੁਣਿਆ ਗਿਆ ਅਤੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੇ ਅਧੀਨ ਵੱਖ-ਵੱਖ ਸੰਸਦੀ ਸਕੱਤਰਾਂ ਦੇ ਅਹੁਦੇ ਸੰਭਾਲਣ ਤੋਂ ਬਾਅਦ ਉਸਨੇ ਡੈਮੋਕ੍ਰੈਟਿਕ ਸੁਧਾਰ ਦੋ ਹਜ਼ਾਰ ਤੇਈ ਤੇ ਪੰਦਰਾਂ ਦੇ ਮੁੱਖ ਜਿੱਥੇ ਮੰਤਰੀ ਵਜੋਂ ਕੰਮ ਅਤੇ ਦੋ ਹਜ਼ਾਰ ਪੱਚੀ ਵਿੱਚ ਰੁਜ਼ਗਾਰ ਤੇ ਸਮਾਜਿਕ ਵਿਕਾਸ ਮੰਤਰੀ ਸੀ। ਰੁਜ਼ਗਾਰ ਦੀ ਅਤੇ ਸਮਾਜਿਕ ਵਿਕਾਸ ਮੰਤਰੀ ਦੇ ਤੌਰ ਤੇ ਪੋਲੀਵਰ ਨੂੰ ਇੰਮੀਗ੍ਰੇਸ਼ਨ ਪ੍ਰਤੀ ਆਪਣੀ ਪਾਰਟੀ ਦੀ ਕੇਂਦਰਵਾਦੀ ਪਹੁੰਚ ਨਾਲ ਬਹੁਤ ਹੱਦ ਤੱਕ ਜੋੜਿਆ ਗਿਆ। ਪ੍ਰਵਾਸੀਆਂ ਦੀ ਮਜ਼ਦੂਰੀ ਦੀ ਘਾਟ ਨੂੰ ਪੂਰਾ ਕਰਨ ਅਤੇ ਕੈਨੇਡੀਅਨ ਆਰਥਿਕਤਾ ਵਿੱਚ ਯੋਗਦਾਨ ਪਾਉਣ ਦੀ ਲੋੜ ਤੇ ਜ਼ੋਰ ਦਿੱਤਾ ਗਿਆ। ਦਸ ਸਤੰਬਰ ਦੋ ਹਜ਼ਾਰ ਬਾਈ ਨੂੰ ਉਸ ਨੇ ਕੈਨੇਡਾ ਦੇ ਕੰਜ਼ਰਵੇਟਿਵ ਪਾਰਟੀ ਦਾ ਜਿਸ ਨੂੰ ਨੇਤਾ ਚੁਣਿਆ ਚੁਣਿਆ ਗਿਆ। ਰੋਜ਼ਗਾਰ ਤੇ ਸਮਾਜਿਕ ਵਿਕਾਸ ਮੰਤਰੀ ਹੋਣ ਦੇ ਨਾਤੇ ਪੋਲੀਵਰ ਨੇ ਕੈਨੇਡਾ ਦੇ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਆਮ ਤੌਰ ਤੇ ਆਰਥਿਕ ਇੰਮੀਗ੍ਰੇਸ਼ਨ ਦਾ ਸਮਰਥਨ ਕੀਤਾ। ਦੋ ਹਜ਼ਾਰ ਪੰਦਰਾਂ ਵਿੱਚ ਉਦਾਹਰਨ ਲਈ ਉਸਨੇ ਉਹਨਾਂ ਪ੍ਰੋਜੈਕਟਾਂ ਨੂੰ ਫੰਡਿੰਗ ਦੀ ਘੋਸ਼ਣਾ ਕੀਤੀ ਜੋ ਅੰਤਰਰਾਸ਼ਟਰੀ ਤੌਰ ਤੇ ਸਿਖਲਾਈ ਪ੍ਰਾਪਤ doctor, engineer Canadian job market ਵਿੱਚ ਤੇਜ਼ੀ ਨਾਲ ਏਕੀਕ੍ਰਿਤ ਦੇਣਗੇ। ਪਿਛਲੇ ਕੁਝ ਸਾਲਾਂ ਵਿੱਚ ਉਸਨੇ ਲੇਬਰ ਮਾਰਕੀਟ ਦੀਆਂ ਲੋੜਾਂ ਪੂਰੀਆਂ ਕਰਨ ਦੀ ਮਦਦ ਕਰਨ ਲਈ ਖਾਸ ਤੌਰ ਤੇ ਇਨ ਡਿਮਾਂਡ ਕਿੱਤਿਆਂ ਲਈ ਪ੍ਰਤੀਕਿਰਿਆ ਨੂੰ ਪੂਰੀ ਸੁਚਾਰੂ ਅਤੇ ਲਾਇਸੈਂਸ ਦੁਆਰਾ ਲੋੜਾਂ ਬਾਰੇ ਬਾਰ-ਬਾਰ ਗੱਲ ਕੀਤੀ। ਅਗਸਤ ਦੋ ਹਜ਼ਾਰ ਤੇਈ ਵਿੱਚ ਪ੍ਰੈਸ ਕਾਨਫਰੰਸ ਵਿੱਚ ਪੋਲੀਵਰ ਨੇ ਕਿਹਾ ਕਿ ਬਿਲਡਿੰਗ ਟ੍ਰੇਡਸ ਵਿੱਚ ਪ੍ਰਵਾਸੀਆਂ ਦੇ ਦਾਖਲੇ ਨੂੰ ਤੇਜ਼ ਕਰਕੇ ਰਿਹਾਇਸ਼ ਦਾ ਧਿਆਨ ਕੇਂਦਰਿਤ ਕੀਤਾ।
ਜਦੋਂ ਉਸਨੇ ਆਰਥਿਕ ਇਮੀਗ੍ਰੇਸ਼ਨ ਸਮਰਥਨ ਦਾ ਜ਼ਾਹਰ ਕੀਤਾ ਤਾਂ ਪੋਲੀਵਰ ਨੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ T F W ਸੁਧਾਰ ਦੀ ਵੀ ਮੰਗ ਕੀਤੀ। ਦੋ ਹਜ਼ਾਰ ਪੰਦਰਾਂ ਵਿੱਚ ਰੁਜ਼ਗਾਰ ਤੇ ਸਮਾਜਿਕ ਵਿਕਾਸ ਮੰਤਰੀ ਵਜੋਂ T F W P ਦੀ ਦੁਰਵਰਤੋਂ ਵਾਲੇ ਮਾਲਕਾਂ ਲਈ ਨਵੇਂ ਜੁਰਮਾਨੇ ਦੀ ਘੋਸ਼ਣਾ ਕੀਤੀ। ਇਹਦੇ ਨਾਲ ਹੀ ਉਸ ਨੇ ਇੱਕ ਬਿਆਨ ਦਿੱਤਾ ਕਿ ਕੈਨੇਡੀਅਨ ਪਹਿਲੀ ਤਰਜੀਹ ਦੇ ਹੱਕਦਾਰ ਨੇ ਤੇ ਜਦੋਂ ਉਹ ਉਪਲਬਧ ਨੌਕਰੀਆਂ ਦੀ ਗੱਲ ਆਉਂਦੀ ਹੈ, ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੇ ਉਦੇਸ਼ ਬਿਲਕੁਲ ਇਹੀ ਅਸਥਾਈ ਹੋਣਾ। ਕੈਨੇਡੀਅਨ ਸਹੀ ਤੌਰ ਤੇ ਉਪਲਬਧ ਨੌਕਰੀਆਂ ਦੀ ਪਹਿਲੀ ਦਰਾੜ ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਨੇ। ਪੋਲੀਵਰ ਨੇ ਕੈਨੇਡਾ ਦੇ ਤਤਕਾਲੀ ਸਿਟੀਜ਼ਨਸ਼ਿਪ ਕੈਨੇਡਾ ਇਮੀਗ੍ਰੇਸ਼ਨ ਮੰਤਰੀ ਕ੍ਰਿਸ ਐਲਗਾਜ਼ਰਡ ਦੁਆਰਾ ਇੱਕ ਸਾਂਝਾ ਬਿਆਨ ਵੀ ਪੜ੍ਹਿਆ ਤੇ ਦੋ ਹਜ਼ਾਰ ਚੌਵੀ ਵਿੱਚ ਉਸਨੇ ਇਸ ਸੁਨੇਹਾ ਨੂੰ ਦੁੱਗਣੇ ਕਰਦੇ ਹੋਏ ਕਿਹਾ ਕਿ ਸਰਕਾਰ T F W ਦੇ ਨਾਲ-ਨਾਲ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨੂੰ ਵੀ ਰੋਕ ਦੇਵੇਗਾ। ਉਨੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕ ਭਾਸ਼ਣ ਵਿੱਚ ਉਸਨੇ ਕਿਹਾ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ ਤਾਂ ਉਹ ਯਕੀਨੀ ਬਣਾਉਂਦੇ ਨੇ ਕਿ ਇੱਕ ਤਰੀਕਾ ਲੱਭੇਗਾ ਕਿ T F W ਦੀ ਵਰਤੋਂ ਵਿਸ਼ੇਸ਼ ਤੌਰ ਤੇ ਉਹਨਾਂ ਨੌਕਰੀਆਂ ਨੂੰ ਭਰਨ ਲਈ ਕੀਤੀ ਜਾਵੇ ਜੋ ਕੈਨੇਡੀਅਨ ਨਹੀਂ ਭਰ ਸਕਦੇ ਜਾਂ ਨਹੀਂ ਭਰਨਾ ਚਾਹੁੰਦੇ, ਜਿਵੇਂ ਕਿ ਖੇਤੀਬਾੜੀ ਸੈਕਟਰ ਵਿੱਚ, ਪਰ ਕਦੇ ਵੀ ਕੈਨੇਡੀਅਨਾਂ ਨੂੰ ਬਦਲਣ ਲਈ ਇਜਾਜ਼ਤ ਘਟਾਉਣ ਦੀ ਨਹੀਂ ਲੋੜ ਪਵੇਗੀ। ਤੇ ਉੱਥੇ ਦੱਸ ਦਈਏ ਕਿ ਅਗਸਤ ਦੋ ਹਜ਼ਾਰ ਤੇਈ ਦੀ ਇੱਕ ਪ੍ਰੈਸ ਕਾਨਫਰੰਸ ਵਿੱਚ ਪੋਲੀਵਰ ਨੇ ਕਿਹਾ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਟੁੱਟ ਗਈ ਹੈ ਤੇ ਉਸਨੇ ਘੋਸ਼ਣਾ ਕੀਤੀ ਕਿ ਕੰਜ਼ਰਵੇਟਿਵ ਪਾਰਟੀ ਆਪਣੀ ਇਮੀਗ੍ਰੇਸ਼ਨ ਨੀਤੀਆਂ ਨੂੰ ਕਾਰਕਾਂ ਜਿਵੇਂ ਕਿ ਮਾਲਕਾਂ ਦੀਆਂ ਲੋੜਾਂ ਦੇ ਆਧਾਰ ਤੇ ਕਰੇਗੀ। ਉਸ ਸਮੇਂ ਉਸਨੇ ਇਮੀਗ੍ਰੇਸ਼ਨ ਟੀਚਿਆਂ ਨੂੰ ਘਟਾਉਣ ਬਾਰੇ ਸਵਾਲਾਂ ਨੂੰ ਇੱਕ ਪਾਸੇ ਕਰ ਦਿੱਤਾ। ਦੋ ਹਜ਼ਾਰ ਚੌਵੀ ਵਿੱਚ ਪੋਲੀਵਰ ਨੇ ਇਮੀਗ੍ਰੇਸ਼ਨ ਪੱਧਰਾਂ ਨੂੰ ਘਰ ਬਣਾਉਣ ਦੇ ਨਾਲ ਜੋੜਨ ਤੇ ਵਿਚਾਰ ਸ਼ੁਰੂ ਕੀਤਾ। ਉਸਨੇ ਬਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਵਿਨੀਪੈਗ, ਮੈਨੀਟੋਬਾ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਾਨੂੰ ਬਣਾਈਏ ਬਣਾਏ ਗਏ ਘਰਾਂ ਦੀ ਸੰਖਿਆ ਅਤੇ ਨਵੇਂ ਕੈਨੇਡੀਅਨਾਂ ਵਜੋਂ ਅਸੀਂ ਜਿਨ੍ਹਾਂ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਉਹਨਾਂ ਦੀ ਸੰਖਿਆ ਵਿਚਕਾਰ ਇੱਕ ਸੰਬੰਧ ਬਣਾਉਣ ਦੀ ਜ਼ਰੂਰਤ ਹੈ। ਅਗਲੇ ਮਹੀਨੇ ਵਿੱਚ ਉਸ ਨੇ ਇਹ ਵੀ ਕਿਹਾ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣੇ ਤਾਂ ਇਮੀਗ੍ਰੇਸ਼ਨ ਦੀ ਗਿਣਤੀ ਵਿੱਚ ਬਹੁਤ ਘਾਟ ਹੋਵੇਗੀ। ਅਗਲੇ ਮਹੀਨੇ ਉਸਨੇ ਇਹ ਵੱਡਾ ਬਿਆਨ ਦਿੱਤਾ। ਅਗਸਤ ਦੋ ਹਜ਼ਾਰ ਚੌਵੀ ਵਿੱਚ ਉਸਨੇ ਕਿਹਾ ਕਿ ਪ੍ਰਧਾਨ ਮੰਤਰੀ ਵਜੋਂ ਆਬਾਦੀ ਦੇ ਵਾਧੇ ਵਿੱਚ ਕਟੌਤੀ ਵੀ ਕੀਤੀ ਜਾਵੇਗੀ। ਪੋਲੀਵਰ ਅਕਸਰ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਵਾਲੇ ਲੋਕਾਂ ਨੂੰ ਲੈ ਕੇ ਵੀ ਆਵਾਜ਼ ਚੱਕਦੇ ਰਹੇ। ਉਦਾਹਰਨ ਲਈ ਉਸਨੇ ਦੋ ਹਜ਼ਾਰ ਤੇਈ ਵਿੱਚ ਅਨਿਯਮਿਤ ਕ੍ਰਾਸਿੰਗ ਨੂੰ ਨਿਰਾਸ਼ ਕਰਨ ਅਤੇ ਰੋਡਹੈਮ ਰੋਡ ਨੂੰ ਬੰਦ ਕਰਨ ਦੀ ਵਕਾਲਤ ਕੀਤੀ। ਅਨਿਯਮਿਤ ਕ੍ਰਾਸਿੰਗ ਇੱਕ ਅਜਿਹਾ ਮੁੱਦਾ ਜਿਸ ਬਾਰੇ ਉਹ ਟਰੰਪ ਦੀ ਅਮਰੀਕਾ ਚੋਣ ਜਿੱਤਣ ਤੋਂ ਬਾਅਦ ਲਗਾਤਾਰ ਆਵਾਜ਼ ਉਠਾਉਂਦਾ ਰਿਹਾ। ਅਠਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਉਸਨੇ ਮਾਰਕ ਮਿਲਰ ਨੂੰ ਇੱਕ ਸਵਾਲ ਕੀਤਾ ਕਿ ਜੇਕਰ ਕੈਨੇਡਾ ਦੇ ਲੋਕ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਦੇ ਦੱਖਣ ਵੱਲ ਪ੍ਰਵਾਸ ਕਰਨ ਦਾ ਫੈਸਲਾ ਕਰਦੇ ਤਾਂ ਕੀ ਹੋਵੇਗਾ? ਇਸ ਤਰ੍ਹਾਂ ਕੈਨੇਡਾ ਇਸੇ ਤਰ੍ਹਾਂ ਅਮਰੀਕਾ ਤੋਂ ਵੱਡੇ ਪੱਧਰ ਤੇ ਜਵਾਬੀ ਜਵਾਬ ਦਿੱਤਾ ਜਾਵੇਗਾ। ਉਸਨੇ ਦਸੰਬਰ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਅੰਦਰ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਘਟਾਉਣ, ਗਸ਼ਤ ਤਕਨਾਲੋਜੀ, ਵਧੇਰੇ ਸੁਰੱਖਿਆ ਉਪਾਅ ਵਧਾਉਣ ਲਈ ਅਤੇ ਵੀਜ਼ਾ ਨਿਯਮਾਂ ਵਿੱਚ ਸਖਤੀ ਦੀ ਵੀ ਗੱਲ ਕੀਤੀ।
ਕੰਜ਼ਰਵੇਟਿਵ ਪਾਰਟੀ ਦੇ ਨੇਤਾ ਚੁਣੇ ਜਾਣ ਤੋਂ ਬਾਅਦ ਪੋਲੀਵਰ ਨੇ ਸੱਭਿਆਚਾਰ ਸਮਾਗਮਾਂ ਵਿੱਚ ਸ਼ਾਮਲ ਹੋ ਕੇ ਨਵੇਂ ਕੈਨੇਡੀਅਨ ਪ੍ਰਵਾਸੀਆਂ ਤੱਕ ਪਹੁੰਚ ਕਰਨ ਦੇ ਯਤਨ ਕੀਤੇ। ਉਸ ਨੇ ਇਸ ਬਾਰੇ ਵੀ ਗੱਲ ਕੀਤੀ ਹੈ ਕਿ ਕੰਜ਼ਰਵੇਟਿਵ ਕਦਰਾਂ ਕੀਮਤਾਂ ਪ੍ਰਵਾਸੀ ਕਦਰਾਂ ਕੀਮਤਾਂ ਨਾਲ ਮੇਲ ਖਾਂਦੀ ਹੈ। ਜਾਰਡਨ ਪੀਟਰਸਨ ਨਾਲ ਹਾਲੀਆ ਇੰਟਰਵਿਊ ਵਿੱਚ ਉਸ ਨੇ ਸੁਝਾਅ ਦਿੱਤਾ ਕਿ ਨਵੇਂ ਆਉਣ ਵਾਲਿਆਂ ਨੂੰ ਆਪਣੀ ਸਮੱਸਿਆ ਦਰਵਾਜ਼ਿਆਂ ਤੇ ਛੱਡਣੀ ਚਾਹੀਦੀ ਹੈ, ਜਦੋਂ ਪ੍ਰਵਾਸ ਕਰਦੇ ਹੋਏ ਵਧੇਰੇ ਸੱਭਿਆਚਾਰ ਏਕੀਕ੍ਰਿਤ ਦੀ ਲੋੜ ਹੋਣ ਦੇ ਸੰਕੇਤ ਦਿੰਦਾ ਹੋਵੇ। ਸਾਨੂੰ ਸੰਸਾਰ ਅਤੇ ਨਸਲੀ ਸੱਭਿਆਚਾਰ ਟਕਰਾਅ ਵਿੱਚ ਕੋਈ ਦਿਲਚਸਪੀ ਨਹੀਂ ਹੈ। ਅਸੀਂ ਉਹਨਾਂ ਲੋਕਾਂ ਦਾ ਸਵਾਗਤ ਕਰਦੇ ਹਾਂ ਜੋ ਉਹਨਾਂ ਥਾਵਾਂ ਤੋਂ ਆਏ ਨੇ ਜੋ ਯੁੱਧ ਦੁਆਰਾ ਪੀੜਤ ਨੇ, ਜਦੋਂ ਤੱਕ ਉਹ ਯੁੱਧ ਨੂੰ ਪਿੱਛੇ ਛੱਡ ਦਿੰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।